ਬਾਬੂਸ਼ਾਹ ਦੇਖ ਰਹੇ ਹਾਂ ਤੁਸੀਂ ਅ ਕੱਲ ਸੋਮਵਾਰ ਜਨਵਰੀ 22 ਐ ਤੇ ਦੇਸ਼ ਪਰ ਦੀ ਜਿਹੜੀ ਆਪਾਂ ਗੱਲ ਕਰੀਏ ਜਿੰਨੇ ਵੀ ਲੋਕ ਨੇ ਦੇਸ਼ ਪਰ ਦੇ ਸਾਰਿਆਂ ਦੀਆਂ ਨਿਗਾਹਾਂ ਕੱਲ ਦੀ ਤਰੀਕ ਤੇ ਟਿੱਕੀਆਂ ਹੋਈਆਂ ਕਿਉਂਕਿ ਕੱਲ ਬੜਾ ਇੱਕ ਵੱਡਾ ਦਿਨ ਐ ਕਿਉਂਕਿ ਕੱਲ ਅਯੁੱਧਿਆ ਵਿਖੇ ਆ ਰਾਮ ਮੰਦਰ ਵੇਖਣ ਦੇ ਲਈ ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਲੋਕ ਉੱਥੇ ਪਹੁੰਚ ਰਹੇ ਨੇ ਤੇ ਕੱਲ ਦਾ ਜਿਹੜਾ ਦਿਨ ਚੁਣਿਆ ਗਿਆ ਉਹ ਪ੍ਰਾਣ ਪ੍ਰਤੀਸ਼ਠਾ ਦਾ ਦਿਨ ਜਿਹੜਾ ਚੁਣਿਆ ਗਿਆ ਤੇ ਸੋ ਉਸ ਨੂੰ ਲੈ ਕੇ ਅਯੋਧਿਆ ਹੀ ਨਹੀਂ ਪੂਰੇ ਦੇਸ਼ ਦੇ ਵਿੱਚ ਵੀ ਜਿੱਥੇ ਕਿਤੇ ਵੀ ਜਿੰਨੇ ਵੀ ਮੰਦਰ ਨੇ ਉੱਥੇ ਸਾਰੇ ਜਗ੍ਹਾ ਜਿਹੜਾ ਹੈਗਾ ਇਸ ਕੱਲ ਆਉਣ ਵਾਲੇ ਦਿਨ ਨੂੰ ਬੜਾ ਆਪਣੇ ਆਪਣੇ ਅੰਦਾਜ਼ ਦੇ ਨਾਲ ਮਨਾਇਆ ਜਾ ਰਿਹਾ ਅਸੀਂ ਚੰਡੀਗੜ੍ਹ ਦੀ ਗੱਲ ਕਰਾਂਗੇ ਚੰਡੀਗੜ੍ਹ ਸੈਕਟਰ 34 ਦੇ ਵਿੱਚ ਜਿਹੜਾ ਅਯੋਧਿਆ ਵਿਖੇ RAM ਮੰਦਰ ਬਣਾਇਆ ਗਿਆ ਜਿਹੜਾ हाल ही ਦੇ ਵਿੱਚ ਜਿਹੜੀ ਕੰਸਟਰਕਸ਼ਨ ਜਿਹੜੀ ਹੈਗੀ ਆ ਉਹ ਕਾਫੀ ਹੱਦ ਤੱਕ ਕੰਪਲੀਟ ਹੋਈ ਹੈ ਸੋ ਦਾ ਇੱਕ ਰੈਪਲੀਕਾ ਬਣਾਇਆ ਗਿਆ ਸੁਪੜਾ ਵਧੀਆ ਉਪਰਾਲਾ ਕੀਤਾ ਵਿਆ ਤੇ ਬਹੁਤ ਇੱਥੇ ਜਿਹੜੇ ਲੋਕ ਨੇ ਚੰਡੀਗੜ੍ਹ ਦੇ ਰਹਿਣ ਵਾਲੇ ਲੋਕ ਨੇ ਉਹ ਇਹਨੂੰ ਵੇਖਣ ਆ ਰਹੇ ਨੇ ਜਦੋਂ ਤੋਂ ਇਹ ਬਣਿਆ ਹੈਗਾ ਤੇ ਇੱਕ ਖਿੱਚ ਦਾ ਕੇਂਦਰ ਹੀ ਬਣਿਆ ਹੋਇਆ ਤੇ ਕੋਸ਼ਿਸ਼ ਇਹਨਾਂ ਵੱਲੋਂ ਕੀਤੀ ਗਈ ਹੈ ਕਿ ਉਸ ਤਰ੍ਹਾਂ ਦੀ ਦਿੱਖ ਜਿਹੜੀ ਦਿੱਤੀ ਜਾਵੇ ਹਾਲਾਂਕਿ ਰੈਪਲੀਕਾ ਹੀ ਆ ਪਰ ਜਿਹੜੇ ਨਹੀਂ ਵੀ ਜਾ ਸਕਦੇ ਹਜੇ ਫਿਲਹਾਲ ਦੇਖਣ ਦੀ ਜਿਨ੍ਹਾਂ ਨੇ ਅੰਦਰ ਤਾਂਘ ਤੜਫ ਹੋ ਗਈ ਸੋ ਉਹ ਇੱਥੇ ਆ ਕੇ ਉਹ ਦੇਖ ਸਕਦੇ ਨੇ ਉਸ ਤਰ੍ਹਾਂ ਦਾ ਐਕਸਪੀਰੀਅੰਸ ਉਹ ਕਰ ਸਕਦੇ ਨੇ ਤੇ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਇਸ ਤਰ੍ਹਾਂ ਦੇ ਨਾਲ ਇਹ ਬਣਿਆ ਹੋਇਆ ਤੇ ਕਿਵੇਂ ਇੱਥੇ ਲੋਕ ਆ ਰਹੇ ਨੇ ਜਿਵੇਂ ਕਿਸੇ ਵੀ ਮੰਦਿਰ ਦੇ ਵਿੱਚ ਹੁੰਦਾ ਲੋਕ ਆਉਂਦੇ ਨੇ ਉੱਥੇ ਨਮਨ ਕਰਦੇ ਨੇ ਮੱਥਾ ਵੀ ਟੇਕਦੇ ਨੇ ਤੇ ਉਸ ਤੋਂ ਬਾਅਦ ਪ੍ਰਸ਼ਾਦ ਲੈਂਦੇ ਨੇ ਜੋ ਕੁਝ ਵੀ ਹੁੰਦਾ ਜੋ ਰਸਮਾਂ ਹੁੰਦੀਆਂ ਨੇ ਉਸੇ ਤਰ੍ਹਾਂ ਦੇ ਨਾਲ ਇੱਥੇ ਉਹ ਸਭ ਕੁਝ ਹੋ ਰਿਹਾ ਤੇ ਅਸੀਂ ਗੱਲਬਾਤ ਕਰਾਂਗੇ ਕਿ ਇਹਦੇ ਪਿੱਛੇ ਕਾਰਨ ਸੀ ਤੇ ਕਿੰਨੇ ਕਿਹੜੇ ਲੋਕ ਨੇ ਉਹ ਇੱਥੇ ਆ ਰਹੇ ਨੇ ਕੀ ਨਾਮ ਹੈ ਜੀ ਆਪ ਦਾ ਮੇਰਾ ਨਾਮ ਪੰਚਰਾਮ ਨੋਟੇਲ अच्छा ये जो यहाँ पे बनाया गया बिल्कुल अयोध्या का जो राम मंदिर है उस तरह का शेप इसको दी गई है तो ये कब बनाया गया था और किसकी तरफ से बनाया ये जो राम मंदिर के उपलब्ध में और ट्रस्ट चंडीगढ़ क्या नाम बताया इन्होंने बोल गया उनकी तरफ से और अयोध्या के क्या खुशी में अयोध्या जी की खुशी में कितने दिन चुके हैं इसको इसको हो गए अब चार पाँच दिन हो गए चार पाँच दिन से तो जी। ये पूरा दिन भर ऐसे जी जी ठीक है क्या मतलब क्या कुछ करते हैं लोग आके आके लोग जो तक टेक के बहुत उनको प्रसाद पड़साद तो आपको फिर कैसा लग रहा है यहाँ पे बहुत, तो तो बहुत बहुत बढ़िया लग रहा है बहुत गजब का लग रहा और जो है पाँच सौ साल बाद श्री क्या सबकी जो है साकार न होगी और जिनकी भैया बहुत बहुत हो राम जी चंडीगढ़ के जो लोग हैं तो उनमें आपको किस तरह का जोश है वो किस बहुत किस अच्छा था? बहुत अच्छा बहुत अच्छा है बहुत ही बहुत ही बढ़िया है ना सब लोगों की भावना बस सब वही राम मंदिर की और अच्छा कल वो दिन है बाईस जनवरी तो यहाँ पे आप ए, इस जगह पे आप क्या को कोई खास प्रोग्राम कल यहाँ पर ना हवन होगा जी और जो यह ना यहाँ नाम भी साल भंडारा होगा साल भंडारा होगा तो ये जो प्रसाद वगैरह बांट रहे हो वो कहाँ से ये जो ना क्या टेस्ट वाले लोग हैं वो लोग ला रहे हैं काफी शरता देखने को। बहुत ज्यादा शर्त जी बहुत ज़्यादा जी ठीक है